Rajpura ਦੇ ਆਸ-ਪਾਸ ਖੇਤਰ ਵਿੱਚ ਮੱਕੀ ਦੀ ਫਸਲ ਬੰਪਰ ਹੋਈ ਹੈ। rajpura ਦੀ ਅਨਾਜ ਮੰਡੀ ਵਿੱਚ ਪੂਰੀ ਮੱਕੀ ਫੜ ਦੇ ਉੱਪਰ ਪਈ ਹੈ ਅਤੇ ਪ੍ਰਾਈਵੇਟ ਤੌਰ ਤੇ ਖਰੀਦੀ ਜਾ ਰਹੀ ਹੈ, ਸਰਕਾਰੀ ਖਰੀਦ ਨਹੀਂ ਕੀਤੀ ਜਾ ਰਹੀ। ਅੱਜ ਬਾਅਦ ਦੁਪਹਿਰ ਕੁਦਰਤ ਵੱਲੋਂ ਤੇਜ਼ ਬਾਰਿਸ਼ ਦੇ ਚਲਦਿਆਂ ਸਾਰੀ ਮੱਕੀ ਦੀ ਫਸਲ ਉੱਪਰ ਪਾਣੀ ਫਿਰ ਗਿਆ। ਇਸ ਮੌਕੇ ਤੇ ਠੇਕੇਦਾਰ ਦਾ ਕਹਿਣਾ ਹੈ ਕਿ ਅਸੀਂ ਪੱਲੇਦਾਰੀ ਦਾ ਕੰਮ ਮੰਡੀ ਵਿੱਚ ਕਰਦੇ ਹਾਂ, ਪਰ ਬਾਅਦ ਦੁਪਹਿਰ ਤੇਜ਼ ਬਾਰਿਸ਼ ਦੇ ਕਾਰਨ ਮੱਕੀ ਦੀ ਫਸਲ ਪੂਰੀ ਤਰ੍ਹਾਂ ਭਿੱਜ ਗਈ ਹੈ, ਜਿਸ ਨੂੰ ਸਾਫ਼ ਕੀਤਾ ਜਾ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ठेकेदार साहब, क्या नाम है आपका?
रहीम।
क्या काम करते हैं मंडी में?
पल्लेदारी का।
तो एकदम बारिश आई थी तो मक्की का जो जो ਭਿੱਜ ਗਈ है, इसका क्या नुकसान हुआ है?
ये आरती का बहुत नुकसान हुआ, बहुत काफ़ी नुकसान हुआ।
हम्म
एक लख बारिश आने के कारण मजदूर इस चीज़ को इकट्ठा नहीं करके ढक नहीं पाया, इस कारण नुकसान हो गया।
हम्म
बारिश एक लख आ गया, मजदूर भी क्या करे।
ਹੂੰ ਕਿਆ ਤੁਹਾਡਾ?
ਹਰਿੰਦਰ ਸਿੰਘ।
ਤਾਂ ਮੰਡੀ 'ਚ ਕੀ ਮੱਕੀ ਲੈ ਕੇ ਵੇਚਣ ਵਾਸਤੇ ਆਏ ਸੀ, ਬਾਰਿਸ਼ ਪਈ ਹੈ, ਕੀ ਅਹ ਕੀ ਫਰਕ ਪੈ ਗਿਆ ਹੁਣ?
ਫਰਕ ਤਾਂ ਭਿੱਜ ਗਈ ਹੈ ਜੀ, ਲਾ ਕੇ ਲਾਈਆਂ ਨੇ ਢੇਰੀਆਂ ਦੋ ਟਰਾਲੀਆਂ।
ਅੱਛਾ, ਭਿੱਜ ਗਈ ਸਾਰੀ?
ਹਾਂਜੀ।
ਤਾਂ ਹੁਣ ਰੇਟ ਹੋਰ ਘੱਟ ਮਿਲੂਗਾ?
ਦੇਖੋ ਹੁਣ ਬੋਲੀ ਤੇ ਆਈ ਨਹੀਂ ਅਜੇ।
ਕੀ ਕੰਮ ਕਰਦੇ ਸਰ ਮੰਡੀ 'ਚ?
ਆੜਤ ਦਾ ਕੰਮ ਆ ਆਪਣਾ।
ਸਰ ਜੀ, ਆਹ ਬਾਰਿਸ਼ ਪਈ ਹੈ, ਕਿੰਨੀ ਕੁ ਮੱਕੀ ਗਿੱਲੀ ਹੋ ਗਈ ਤੁਹਾਡੀ ਸਰ?
ਮੱਕੀ ਇਹ ਜਿਹੜੀ ਖੰਡਾਈ ਹੋਈ ਸਾਰੀ ਗਿੱਲੀ ਹੋ ਗਈ। ਇੱਕਦਮ ਬਾਰਿਸ਼ ਆ ਗਈ, ਟਾਈਮ ਹੀ ਨਹੀਂ ਲੱਗਾ।
ਕਿੰਨੇ ਕੁ ਕੁਇੰਟਲ ਕਿੰਨ ਕਿੰਨੇ ਕੁ ਕੁਇੰਟਲ ਖੰਡਾਈ ਹੋਈ ਸੀ ਸਰ?
ਇਹ ਹੈ ਸੀ ਪੰਜਾਹ ਕੁਇੰਟਲ ਖੰਡਾਈ ਹੋਈ।
ਕਿੰਨਾ ਕੁ ਘਾਟਾ ਪੈ ਗਿਆ ਸਰ?
ਇਹੋ ਕੁਆਲਿਟੀ ਜਿਹੋ ਜਿਹੀ ਬਣੇਗੀ ਉਹ ਜਿਹਾ, ਜੇ ਜ਼ਿਆਦਾ ਬਾਰਿਸ਼ ਪਈ ਤਾਂ ਥੋੜ੍ਹਾ ਦਾਗੀ ਦਾਣਾ ਹੋ ਜਾਏਗਾ।
ਹੂੰ।
ਜੇ ਕੁਆਲਿਟੀ ਵਧੀਆ ਹੁੰਦੀ ਤਾਂ ਬਸ ਦਾਣੇ ਵਾਲੀ ਬਣੇਗੀ। ਜਾਂ ਦੇਖੋ ਹੁਣ ਮੌਸਮ ਖੁੱਲ੍ਹਣ 'ਤੇ, ਜੇ ਖੁੱਲ੍ਹ ਗਿਆ ਤਾਂ ਕੁਆਲਿਟੀ ਠੀਕ ਰਹੇਗੀ, ਜ਼ਿਆਦਾ ਬਾਰਿਸ਼ ਪਈ ਤਾਂ ਦਾਣੇ ਵਾਲੀ ਕੁਆਲਿਟੀ ਬਣ ਜਾਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।